ਸਤਿਨਾਮ ਸ੍ਰੀ ਵਾਹਿਗੁਰੂ ਜੀ। ਸੁਖਮਨੀ ਸਾਹਿਬ ਗਉੜੀ ਸੁਖਮਨੀ ਮਹੱਲਾ ਪੰਜਵਾਂ ਸ਼ਲੋਕ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਨਾਇ। ਹੇ ਪ੍ਰਭੂ, ਮੈਂ ਫਿਰਦਾ ਫਿਰਾਂਦਾ ਆਇਆ ਹਾਂ, ਹੁਣ ਆਪ ਦੀ ਸ਼ਰਨ ਵਿੱਚ ਪਿਆ ਹਾਂ। ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਹੇ ਪ੍ਰਭੂ, ਮੇਰੀ ਬੇਨਤੀ ਹੈ, ਮੈਨੂੰ ਆਪਣੀ ਭਗਤੀ ਵਿੱਚ ਲਾ ਲਵੋ। ਅਸ਼ਟਪਦੀ। ਜਾਚਕ ਜਨ ਜਾਚਾ ਪ੍ਰਭ ਦਾਨ। ਹੇ ਪ੍ਰਭੂ, ਦਾਸ ਮੰਗਤਾ ਇੱਕ ਦਾਨ ਮੰਗਦਾ ਹੈ। ਕਰ ਕਿਰਪਾ ਦੇਵੋ ਹਰਿ ਨਾਮ। ਕਿਰਪਾ ਕਰਕੇ ਹਰੀ ਦਾ ਨਾਮ ਬਖਸ਼ੋ। ਸਾਧ ਜਨਾਂ ਕੀ ਮਾਂਗੋ ਧੂਰ। ਮੈਂ ਸੰਤ ਜਨਾਂ ਦੀ ਚਰਨ ਧੂੜੀ ਮੰਗਦਾ ਹਾਂ। ਪਾਰਬ੍ਰਹਮ ਮੇਰੀ ਸਰਧਾ ਪੂਰ। ਹੇ ਪ੍ਰਭੂ, ਮੇਰੀ ਭਾਵਨਾ ਪੂਰੀ ਕਰੋ। ਸਦਾ ਸਦਾ ਪ੍ਰਭ ਕੇ ਗੁਣ ਗਾਵੋ। ਮੈਂ ਸਦਾ ਸਦਾ ਹੀ ਪ੍ਰਭੂ ਤੇਰੇ ਗੁਣ ਗਾਵਾਂ। ਸਾਸ ਸਾਸ ਪ੍ਰਭ ਤੁਮੇ ਧਿਆਵੋ। ਹੇ ਪ੍ਰਭੂ, ਸਵਾਸ ਸਵਾਸ ਤੈਨੂੰ ਹੀ ਧਿਆਉਂਦਾ ਰਹਾਂ। ਚਰਨ ਕਮਲ ਸਿਉ ਲਾਗਾ ਪ੍ਰੀਤ। ਤੇਰੇ ਚਰਨ ਕਮਲਾਂ ਨਾਲ ਮੇਰੀ ਪ੍ਰੀਤੀ ਲੱਗ ਜਾਵੇ। ਭਗਤ ਕਰਿਓ ਪ੍ਰਭ ਕੀ ਨਿਤ ਨੀਤ। ਸਦਾ ਨਿੱਤ ਹੀ ਪ੍ਰਭੂ ਤੇਰੀ ਭਗਤੀ ਕਰਦਾ ਰਹਾਂ। ਏਕ ਓਟ ਏਕੋ ਆਧਾਰ। ਮੇਰੀ ਇੱਕੋ ਓਟ ਤੇ ਇੱਕੋ ਆਸਰਾ ਹੈ। ਨਾਨਕ ਮਾਂਗੈ ਨਾਮ ਪ੍ਰਭ ਸਾਰ। ਹੇ ਪ੍ਰਭੂ, ਮੈਂ ਇੱਕ ਤੇਰਾ ਸ੍ਰੇਸ਼ਟ ਨਾਮ ਹੀ ਮੰਗਦਾ ਹਾਂ। ਪ੍ਰਭ ਕੀ ਦ੍ਰਿਸ਼ਟ ਮਹਾ ਸੁਖ ਹੋਏ। ਪ੍ਰਭੂ ਦੀ ਕਿਰਪਾ ਦ੍ਰਿਸ਼ਟੀ ਨਾਲ ਵੱਡਾ ਸੁੱਖ ਹੁੰਦਾ ਹੈ। ਹਰਿ ਰਸ ਪਾਵੈ ਵਿਰਲਾ ਕੋਇ। ਹਰੀ ਰਸ ਨੂੰ ਕੋਈ ਵਿਰਲਾ ਹੀ ਪਾਉਂਦਾ ਹੈ। ਜਿਨ ਚਾਖਿਆ ਸੇ ਜਨ ਤ੍ਰਿਪਤਾਨੇ। ਜਿਨ੍ਹਾਂ ਨੇ ਚੱਖਿਆ ਹੈ, ਉਹ ਪੁਰਸ਼ ਤ੍ਰਿਪਤ ਹੋ ਗਏ ਹਨ। ਪੂਰਨ ਪੁਰਖ ਨਹੀਂ ਡੁਲਾਨੇ। ਉਹ ਪੂਰਨ ਪੁਰਸ਼ ਫਿਰ ਕਦੇ ਨਹੀਂ ਡੋਲਦੇ। ਸੁਭਰ ਭਰੇ ਪ੍ਰੇਮ ਰਸ ਰੰਗ। ਉਹ ਪ੍ਰੇਮ ਰਸ ਦੇ ਰੰਗ ਵਿੱਚ ਲਬਾ ਲਬ ਭਰੇ ਹੋਏ ਹਨ। ਉਪਜਾ ਚਾਉ ਸਾਧ ਕੈ ਸੰਗ। ਸਾਧ ਸੰਗਤ ਕਰਕੇ ਇਹ ਚਾਅ ਪੈਦਾ ਹੁੰਦਾ ਹੈ। ਪਰੇ ਸ਼ਰਨ ਆਣ ਸਭ ਤਿਆਗ। ਜੋ ਹੋਰ ਸਭ ਕੁਝ ਛੱਡ ਕੇ ਸ਼ਰਨੀ ਪੈ ਗਏ ਹਨ। ਅੰਤਰ ਪ੍ਰਗਾਸ ਅਨਦਿਨ ਲਿਵ ਲਾਗ। ਉਹਨਾਂ ਦੇ ਅੰਦਰ ਪ੍ਰਕਾਸ਼ ਹੈ, ਰਾਤ ਦਿਨ ਲਿਵ ਲੱਗੀ ਹੋਈ ਹੈ। ਵਡਭਾਗੀ ਜਪਿਆ ਪ੍ਰਭ ਸੋਏ। ਵੱਡੇ ਭਾਗਾਂ ਵਾਲਿਆਂ ਨੇ ਉਸ ਪ੍ਰਭੂ ਨੂੰ ਜਪਿਆ ਹੈ। ਨਾਨਕ ਨਾਮ ਰਤੇ ਸੁਖ ਹੋਏ। ਨਾਮ ਵਿੱਚ ਰਤਿਆਂ ਨੂੰ ਆਤਮਿਕ ਸੁੱਖ ਹੁੰਦਾ ਹੈ। ਸੇਵਕ ਕੀ ਮਨਸਾ ਪੂਰੀ ਭਈ। ਸੇਵਕ ਦੇ ਮਨ ਦੀ ਇੱਛਾ ਪੂਰੀ ਹੋ ਗਈ। ਸਤਿਗੁਰ ਤੇ ਨਿਰਮਲ ਮਤ ਲਈ। ਜਦੋਂ ਸਤਿਗੁਰੂ ਤੋਂ ਸ੍ਰੇਸ਼ਟ ਸਿੱਖਿਆ ਲਈ। ਜਨ ਕੋ ਪ੍ਰਭ ਹੋਏ ਦਿਆਲ। ਸੇਵਕ ਉੱਤੇ ਪ੍ਰਭੂ ਦਿਆਲੂ ਹੋਇਆ ਹੈ। ਸੇਵਕ ਕੀਨੋ ਸਦਾ ਨਿਹਾਲ। ਸੇਵਕ ਨੂੰ ਸਦਾ ਲਈ ਨਿਹਾਲ ਕਰ ਦਿੱਤਾ। ਬੰਧਨ ਕਾਟ ਮੁਕਤ ਜਨ ਭਇਆ। ਬੰਧਨਾਂ ਨੂੰ ਕੱਟ ਕੇ ਸੇਵਕ ਮੁਕਤ ਹੋ ਗਿਆ। ਜਨਮ ਮਰਨ ਦੂਖ ਭਰਮ ਗਿਆ। ਜਨਮ ਮਰਨ ਦਾ ਦੁੱਖ ਤੇ ਭਰਮ ਦੂਰ ਹੋ ਗਿਆ। ਇਛ ਪੁਨੀ ਸਰਧਾ ਸਭ ਪੂਰੀ। ਇੱਛਾ ਪੁੱਜ ਗਈ ਤੇ ਸ਼ਰਧਾ ਸਭ ਨਾਲ ਪੂਰਨ ਹੋ ਗਈ। ਰਵ ਰਿਹਾ ਸਦ ਸੰਗ ਹਜੂਰੀ। ਪ੍ਰਭੂ ਸਦਾ ਅੰਗ ਸੰਗ ਵਸ ਰਿਹਾ ਹੈ। ਜਿਸ ਕਾ ਸਾ ਤਿਨ ਲੀਆ ਮਿਲਾਏ। ਜਿਸ ਦਾ ਸੀ ਉਸਨੇ ਆਪਣੇ ਨਾਲ ਮਿਲਾ ਲਿਆ ਹੈ। ਨਾਨਕ ਭਗਤੀ ਨਾਮ ਸਮਾਏ। ਸੇਵਕ ਭਗਤੀ ਕਰਕੇ ਨਾਮ ਵਿੱਚ ਸਮਾਉਂਦਾ ਹੈ। ਸੋ ਕਿਉ ਵਿਸਰੈ ਜੇ ਘਾਲ ਨਾ ਭਾਨਾ। ਉਹ ਕਿਉ ਵਿਸਰੇ ਜੋ ਮਿਹਨਤ ਨਹੀਂ ਮਾਰਦਾ। ਸੋ ਕਿਉ ਵਿਸਰੈ ਜੇ ਕੀਆ ਜਾਣਾ। ਉਹ ਕਿਉ ਵਿਸਰੇ ਜੋ ਕੀਤੇ ਨੂੰ ਜਾਣਦਾ ਹੈ। ਸੋ ਕਿਉ ਵਿਸਰੈ ਜਿਨ ਸਭ ਕਿਛ ਦੀਆ। ਉਹ ਕਿਉ ਵਿਸਰੇ ਜਿਸ ਨੇ ਸਭ ਕੁਝ ਦਿੱਤਾ ਹੈ। ਸੋ ਕਿਉ ਵਿਸਰੈ ਜੇ ਜੀਵਨ ਜੀਆ। ਉਹ ਕਿਉ ਵਿਸਰੇ ਜੋ ਜੀਵਾਂ ਦਾ ਜੀਵਨ ਹੈ। ਸੋ ਕਿਉ ਵਿਸਰੈ ਜੇ ਅਗਨ ਮਹਿ ਰਾਖਾ। ਉਹ ਕਿਉ ਵਿਸਰੇ ਜੋ ਗਰਭ ਅਗਨੀ ਵਿੱਚ ਰੱਖਦਾ ਹੈ। ਗੁਰ ਪ੍ਰਸਾਦ ਕੋ ਵਿਰਲਾ ਲਾਖਾ। ਗੁਰੂ ਦੀ ਕਿਰਪਾ ਨਾਲ ਕੋਈ ਬਿਰਲਾ ਹੀ ਸਮਝਦਾ ਹੈ। ਸੋ ਕਿਉ ਵਿਸਰੈ ਜੇ ਬਿਖ ਤੇ ਕਾਢਾ। ਉਹ ਕਿਉ ਵਿਸਰੇ ਜੋ ਮਾਇਆ ਤੋਂ ਕੱਢ ਲੈਂਦਾ ਹੈ। ਜਨਮ ਜਨਮ ਕਾ ਟੂਟਾ ਗਾਢਾ। ਜਨਮਾਂ ਜਨਮਾਂ ਦੇ ਵਿਛੜੇ ਨੂੰ ਮੇਲ ਲੈਂਦਾ ਹੈ। ਗੁਰ ਪੂਰਾ ਤਤ ਇਹ ਬੁਝਾਇਆ। ਪੂਰੇ ਗੁਰੂ ਨੇ ਇਹੀ ਸਿਧਾਂਤ ਸਮਝਾਇਆ ਹੈ। ਪ੍ਰਭ ਆਪਣਾ ਨਾਨਕ ਜਨ ਧਿਆਇਆ। ਆਪਣੇ ਪ੍ਰਭੂ ਨੂੰ ਉਸ ਦੇ ਦਾਸਾਂ ਨੇ ਧਿਆਇਆ ਹੈ। ਸਾਜਣ ਸੰਤ ਕਰੋ ਇਹ ਕਾਮ। ਹੇ ਸੱਜਣ ਸੰਤ ਜਨੋ, ਇਹ ਕੰਮ ਕਰੋ। ਆਣ ਤਿਆਗ ਜਪੋ ਹਰਿ ਨਾਮ। ਹੋਰ ਸਭ ਕੁਝ ਛੱਡ ਕੇ ਇੱਕ ਹਰੀ ਦਾ ਨਾਮ ਜਪੋ। ਸਿਮਰ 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 ਸੁਖ ਪਾਵੋ। ਸਿਮਰ ਸਿਮਰ ਕੇ ਸਿਮਰਨ ਦੁਆਰਾ ਸੁਖ ਪਾਓ। ਆਪ ਜਪੋ ਅਵਰਾ ਨਾਮ ਜਪਾਓ। ਆਪ ਜਪੋ ਤੇ ਹੋਰਨਾਂ ਤੋਂ ਨਾਮ ਜਪਾਓ। ਭਗਤ ਭਾਏ ਤਰੀਆ ਸੰਸਾਰ। ਪ੍ਰੇਮਾ ਭਗਤੀ ਕਰਕੇ ਸੰਸਾਰ ਤੋਂ ਤਰੀਦਾ ਹੈ। ਬਿਨ ਭਗਤੀ ਤਨ ਹੋਸੀ ਛਾਰ। ਭਗਤੀ ਤੋਂ ਬਿਨਾਂ ਸਰੀਰ ਸੁਆਹ ਹੋ ਜਾਏਗਾ। ਸਰਬ ਕਲਿਆਣ ਸੂਖ ਨਿਧ ਨਾਮ। ਸਭ ਮੁਕਤੀਆਂ ਤੇ ਸੁੱਖਾਂ ਦਾ ਖਜ਼ਾਨਾ ਨਾਮ ਹੈ। ਬੂੜਤ ਜਾਤ ਪਾਏ ਵਿਸਰਾਮ। ਡੁੱਬਦਾ ਜਾਂਦਾ ਜੀਵ ਸਹਾਰਾ ਪਾ ਲੈਂਦਾ ਹੈ। ਸਗਲ ਦੂਖ ਕਾ ਹੋਵਤ ਨਾਸ। ਸਾਰੇ ਦੁੱਖਾਂ ਦਾ ਨਾਸ਼ ਹੋ ਜਾਂਦਾ ਹੈ। ਨਾਨਕ ਨਾਮ ਜਪੋ ਗੁਣ ਤਾਸ।
ਤਾਂ ਤੇ ਗੁਣਾਂ ਦੇ ਖਜ਼ਾਨੇ ਇੱਕ ਨਾਮ ਨੂੰ ਜਪੋ। ਉਪਜੀ ਪ੍ਰੀਤ ਪ੍ਰੇਮ ਰਸ ਚਾਉ। ਪ੍ਰਭੂ ਦੀ ਪ੍ਰੀਤੀ ਤੇ ਪ੍ਰੇਮ ਰਸ ਦਾ ਚਾਉ ਪੈਦਾ ਹੋਇਆ ਹੈ। ਮਨ ਤਨ ਅੰਤਰ ਏਹੀ ਸੁਆਉ। ਮਨ ਤਨ ਅੰਦਰ ਇਹੋ ਹੀ ਸਵਾਦ ਭਰ ਗਿਆ ਹੈ। ਨੇਤਰੋ ਪੇਖ ਦਰਸ ਸੁਖ ਹੋਏ। ਅੱਖਾਂ ਨਾਲ ਦਰਸ਼ਨ ਵੇਖ ਕੇ ਸੁੱਖ ਹੁੰਦਾ ਹੈ। ਮਨ ਵਿਗਸਾ ਸਾਧ ਚਰਨ ਧੋਏ। ਸੰਤਾਂ ਦੇ ਪੈਰ ਧੋ ਕੇ ਮਨ ਖਿੜ ਜਾਂਦਾ ਹੈ। ਭਗਤ ਜਨਾਂ ਕਾ ਮਨ ਤਨ ਰੰਗ। ਭਗਤ ਜਨਾਂ ਦੇ ਮਨ ਵਿੱਚ ਪ੍ਰੇਮ ਹੁੰਦਾ ਹੈ। ਵਿਰਲਾ ਕੋਊ ਪਾਵਾ ਸੰਗ। ਕੋਈ ਵਿਰਲਾ ਹੀ ਉਹਨਾਂ ਦੀ ਸੰਗਤ ਨੂੰ ਪਾਉਂਦਾ ਹੈ। ਏਕ ਵਸਤ ਦੀਜੈ ਕਰ ਮਇਆ। ਕਿਰਪਾ ਕਰਕੇ ਇੱਕ ਚੀਜ਼ ਮੈਨੂੰ ਬਖਸ਼ ਦਿਓ। ਗੁਰ ਪ੍ਰਸਾਦਿ ਨਾਮ ਜਪ ਲਇਆ। ਗੁਰੂ ਦੀ ਕਿਰਪਾ ਨਾਲ ਮੈਂ ਨਾਮ ਨੂੰ ਜਪ ਲਵਾਂ। ਤਾ ਕੀ ਉਪਮਾ ਕਹੀ ਨ ਜਾਏ। ਉਸ ਦੀ ਮਹਿਮਾ ਆਖੀ ਨਹੀਂ ਜਾਂਦੀ। ਨਾਨਕ ਰਹਿਆ ਸਰਬ ਸਮਾਏ। ਉਹ ਸਭ ਵਿੱਚ ਸਮਾ ਰਿਹਾ ਹੈ। ਪ੍ਰਭ ਬਖਸ਼ੰਦ ਦੀਨ ਦਿਆਲ। ਬਖਸ਼ਣਹਾਰ ਪ੍ਰਭੂ ਗਰੀਬ ਨਿਵਾਜ ਹੈ। ਭਗਤ ਵਸਲ ਸਦਾ ਕਿਰਪਾਲ। ਭਗਤਾਂ ਦਾ ਪਿਆਰਾ ਅਤੇ ਸਦਾ ਕਿਰਪਾਲੂ ਹੈ। ਅਨਾਥ ਨਾਥ ਗੋਬਿੰਦ ਗੋਪਾਲ। ਸ੍ਰਿਸ਼ਟੀ ਨੂੰ ਸਾਜਣ ਤੇ ਪਾਲਣ ਵਾਲਾ ਅਨਾਥਾਂ ਦਾ ਨਾਥ ਹੈ। ਸਰਬ ਘਟਾ ਕਰਤ ਪ੍ਰਿਤਪਾਲ। ਸਭ ਜੀਵਾਂ ਦੀ ਪਾਲਣਾ ਕਰਦਾ ਹੈ। ਆਦਿ ਪੁਰਖ ਕਾਰਨ ਕਰਤਾਰ। ਆਦਿ ਪੁਰਖ ਪਰਮੇਸ਼ਰ ਸਭ ਦਾ ਰਚਨਹਾਰ ਹੈ। ਭਗਤ ਜਨਾਂ ਕੇ ਪ੍ਰਾਣ ਆਧਾਰ। ਭਗਤ ਜਨਾਂ ਦੇ ਪ੍ਰਾਣਾਂ ਦਾ ਆਸਰਾ ਹੈ। ਜੋ ਜੋ ਜਪੈ ਸੋ ਹੋਏ ਪੁਨੀਤ। ਜੋ ਜੋ ਜਪਦਾ ਹੈ, ਉਹ ਪਵਿੱਤਰ ਹੋ ਜਾਂਦਾ ਹੈ। ਭਗਤ ਭਾਇ ਲਾਵਾ ਮਨ ਹੀਤ। ਅਤੇ ਪ੍ਰੇਮਾ ਭਗਤੀ ਵਿੱਚ ਮਨ ਦਾ ਹਿੱਤ ਲਾਉਂਦਾ ਹੈ। ਹਮ ਨਿਰਗੁਣਿਆਰ ਨੀਚ ਅਜਾਣ। ਅਸੀਂ ਗੁਣਹੀਣ, ਨੀਚ ਅਤੇ ਅਣਜਾਣ ਹਾਂ। ਨਾਨਕ ਤੁਮਰੀ ਸਰਨ ਪੁਰਖ ਭਗਵਾਨ। ਆਪ ਦੀ ਸ਼ਰਨ ਵਿੱਚ ਆਏ ਹਾਂ, ਹੇ ਪੂਰਨ ਭਗਵਾਨ। ਸਰਬ ਬੈਕੁੰਠ ਮੁਕਤ ਮੋਖ ਪਾਏ। ਸਾਰੇ ਬੈਕੁੰਠ ਤੇ ਕੇਵਲ ਮੁਕਤੀ ਦੇ ਸੁੱਖ ਪਾਉਂਦਾ ਹੈ। ਏਕ ਨਿਮਖ ਹਰ ਕੇ ਗੁਣ ਗਾਏ। ਜੋ ਇੱਕ ਛਿਣ ਭਰ ਵੀ ਹਰੀ ਦਾ ਗੁਣ ਗਾਉਂਦਾ ਹੈ। ਅਨਿਕ ਰਾਜ ਭੋਗ ਵਡਿਆਈ। ਅਨੇਕਾਂ ਰਾਜ ਭੋਗ ਤੇ ਵਡਿਆਈਆਂ ਪਾਉਂਦਾ ਹੈ। ਹਰ ਕੇ ਨਾਮ ਕੀ ਕਥਾ ਮਨ ਭਾਈ। ਜਿਸ ਦੇ ਮਨ ਵਿੱਚ ਹਰੀ ਦੇ ਨਾਮ ਦੀ ਕਥਾ ਚੰਗੀ ਲੱਗੀ ਹੈ। ਬਹੁ ਭੋਜਨ ਕਾਪਰ ਸੰਗੀਤ। ਅਨੇਕਾਂ ਖਾਣੇ, ਬਸਤਰ ਤੇ ਹਰੀ ਕੀਰਤਨ ਪ੍ਰਾਪਤ ਹੁੰਦੇ ਹਨ। ਰਸਨਾ ਜਪਤੀ ਹਰ ਹਰ ਨੀਤ। ਜਿਸ ਦੀ ਰਸਨਾ ਨਿੱਤ ਹੀ ਹਰੀ ਹਰੀ ਜਪਦੀ ਹੈ। ਭਲੀ ਸੋ ਕਰਨੀ ਸੋਭਾ ਧਨਵੰਤ। ਉਹ ਚੰਗੀ ਕਰਨੀ, ਸ਼ੋਭਾ ਤੇ ਧਨ ਵਾਲਾ ਹੈ। ਹਿਰਦੈ ਵਸੇ ਪੂਰਨ ਗੁਰਮੰਤ। ਜਿਸ ਦੇ ਮਨ ਵਿੱਚ ਪੂਰੇ ਗੁਰੂ ਦਾ ਉਪਦੇਸ਼ ਵਸਦਾ ਹੈ। ਸਾਧ ਸੰਗ ਪ੍ਰਭ ਦੇ ਨਿਵਾਸ। ਹੇ ਪ੍ਰਭੂ, ਮੈਨੂੰ ਸਾਧ ਸੰਗ ਵਿੱਚ ਵਾਸਾ ਦਿਓ। ਸਰਬ ਸੂਖ ਨਾਨਕ ਪ੍ਰਗਾਸ। ਜਿਸ ਵਿੱਚ ਸਾਰੇ ਸੁੱਖਾਂ ਦਾ ਪ੍ਰਕਾਸ਼ ਹੁੰਦਾ ਹੈ। ਸਾਧ ਸੰਗ ਪ੍ਰਭ ਦੇ ਨਿਵਾਸ, ਸਰਬ ਸੂਖ ਨਾਨਕ ਪ੍ਰਗਾਸ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।